ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਤਿੱਬੜ ਦੇ ਵਿੱਚ ਮਾਹੌਲ ਉਸ ਵੇਲੇ ਗਰਮਾ ਜਾਂਦਾ ਹੈ ਜਦੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜਮਹੂਰੀ ਕਿਸਾਨ ਸਭਾ ਪੰਜਾਬ, ਬੀਕੇਯੂ ਕਿਸਾਨ ਯੂਨੀਅਨ ਨਾਲ ਪਿੰਡ ਤਿੱਬੜ ਦੀ ਸਮੂਹ ਪੰਚਾਇਤ ਤੇ ਪਿੰਡ ਵਾਸੀ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ 'ਚ ਸੜਕਾਂ ਤੇ ਉਤਰ ਜਾਂਦੇ ਨੇ ਤੇ ਜ਼ੋਰਦਾਰ ਪ੍ਰਦਰਸ਼ਨ ਕਰਦੇ ਨੇ ਪੰਜਾਬ ਸਰਕਾਰ ਦੇ ਖਿਲਾਫ। ਦੱਸਦੇ ਕਿ ਪਿੰਡ ਦੇ ਚਾਰੇ ਪਾਸੇ ਹੋਰਡਿੰਗ ਲਗਾ ਕੇ ਪੰਜਾਬ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਜਾਂਦੀ ਹੈ, ਜਿਸ 'ਚ ਲੈਂਡ ਪੋਲਿੰਗ ਪਾਲਿਸੀ ਦੇ ਨਾਲ-ਨਾਲ ਚਿੱਪ ਵਾਲੇ ਮੀਟਰਾਂ ਦਾ ਵੀ ਵਿਰੋਧ ਕੀਤਾ ਜਾਂਦਾ ਹੈ। ਦਿੱਲੀ ਕਟੜਾ ਜੰਮੂ ਐਕਸਪ੍ਰੈਸ ਦਾ ਬਕਾਇਆ ਰਾਸ਼ੀ ਨਾ ਦਿੱਤੇ ਜਾਣ ਤੇ ਝੋਨੇ ਤੇ ਲੱਗਣ ਵਾਲੇ ਕੱਟ ਦਾ ਵਿਰੋਧ ਕੀਤਾ ਗਿਆ ਅਤੇ ਗੰਨੇ ਦੀ ਬਕਾਇਆ ਰਾਸ਼ੀ ਦਾ ਵੀ ਦਿੱਤੇ ਜਾਣ ਨੂੰ ਨਾ ਦਿੱਤੇ ਜਾਣ ਨੂੰ ਲੈ ਕੇ ਵਿਰੋਧ ਜਤਾਇਆ ਗਿਆ ਹੈ। ਦੱਸਦੇ ਕਿ ਹੋਰਡਿੰਗ ਪੂਰੇ ਪਿੰਡ ਦੇ ਵਿੱਚ ਲਗਾਏ ਗਏ ਨੇ, ਜਿੱਥੇ ਕਿ ਪੰਜਾਬ ਸਰਕਾਰ ਦਾ ਬਿਲਕੁਲ ਬਾਈਕਾਟ ਕੀਤਾ ਗਿਆ ਅਤੇ ਹੋਰਡਿੰਗ ਦੇ ਵਿੱਚ ਲਿਖਿਆ ਗਿਆ ਕਿ ਜਦ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ, ਕੋਈ ਵੀ ਆਗੂ ਸਾਡੇ ਪਿੰਡ ਵਿੱਚ ਆਉਣ ਦੀ ਕਿਰਪਾਲਤਾ ਨਾ ਕਰੇ।
ਕੀ ਨਾਂ ਆ ਭਾਈ ਤੇ ਕਿਉਂ ਤੁਸੀਂ ਪਿੰਡ ਦੇ ਵਿੱਚ ਜਿਹੜਾ ਅੱਜ ਵਿਰੋਧ ਪ੍ਰਦਰਸ਼ਨ ਕੀਤਾ ਆ?
ਮੈਂ ਸਰਪੰਚ ਪਿੰਡ ਤਿੱਬੜ ਤੋਂ। ਤੇ ਬੜੀਆਂ ਸਰਕਾਰਾਂ ਨੇ ਜ਼ਿਮੀਂਦਾਰਾਂ ਦੀ ਪ- ਜ਼ਮੀਨਾਂ ਹੜੱਪਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਪੰਜਾਬ ਸਰਕਾਰ ਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਦਿੱਲੀ ਵਾਲਿਆਂ ਵੀ ਜ਼ੋਰ ਲਾ ਲਿਆ, ਹੁਣ ਇਹ ਵੀ ਲਾ ਲੈਣ, ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ। ਅਸੀਂ ਜਲਦ ਤੋਂ ਜਲਦ ਆਉਣ ਵਾਲੇ ਦਿਨਾਂ ਵਿੱਚ ਗ੍ਰਾਮ ਸਭਾ ਸੱਦਾਂਗੇ। ਗ੍ਰਾਮ ਸਭਾ ਦੇ ਵਿੱਚ ਅਸੀਂ ਗ੍ਰ- ਮਤੇ ਪਾਵਾਂਗੇ ਜਿਹੜੇ ਲੈਂਡ ਪਾਲਿਸੀ ਦੇ ਵਿਰੁੱਧ। ਅਸੀਂ ਮਤਲਬ ਹਰ ਪੱਖੋਂ ਇਹਦਾ ਵਿਰੋਧ ਕਰਾਂਗੇ। ਓਨਾ ਚਿਰ ਇਹ ਲੀਡਰਾਂ ਨੂੰ ਆਪਾਂ ਪਿੰਡ 'ਚ ਹੀ ਨਹੀਂ ਵੜਨ ਦੇਵਾਂਗੇ ਜਿੰਨਾ ਚਿਰ ਇਹ ਪਾਲਿਸੀ ਦਾ ਹੱਲ ਨਹੀਂ ਕਰਦੇ।
ਕਿਹੜੀਆਂ ਮੰਗਾਂ ਤੁਸੀਂ ਰੱਖੀਆਂ ਆ?
ਚਿੱਪ ਵਾਲੇ ਮੀਟਰ ਬੰਦ ਕਰਨਾ, ਲੈਂਡ ਪੂਲਿੰਗ ਪਾਲਿਸੀ, ਕਿਸਾਨਾਂ ਦਾ ਗੰਨੇ ਦਾ ਬਕਾਇਆ, ਝੋਨੇ ਦਾ ਜਿਹੜਾ ਕੱਟ ਲੱਗਦਾ ਉਹਦੇ ਬਾਰੇ, ਫਸਲ ਦੇ ਕੱਟ ਹਰ ਸਮੇਂ ਲੱਗਦੇ ਆ, ਉਹਨਾਂ ਦੇ ਸਾਰਿਆਂ ਦੇ ਵਿੱਚ ਵਿਰੋਧ ਨਹੀਂ
ਹਾਂ ਹਾਂ
ਗੰਨੇ ਦੀ ਬਕਾਇਆ
ਕਰਦੇ।
ਜੇ ਨਹੀਂ ਮੰਗ ਪੂਰੀ ਹੁੰਦੀ, ਫਿਰ ਅੱਗੇ ਕੀ ਕੀਤਾ ਜਾਵੇਗਾ?
ਰਾਸ਼ੀ ਦਿੱਤੀ ਜਾਵੇ।
ਅੱਗੇ ਪੂਰਾ ਸੰਘਰਸ਼ ਵਿੱਢਿਆ ਜਾਊ ਜੀ। ਫਿਰ ਅਸੀਂ ਪੂਰਾ ਸੰਘਰਸ਼ ਵਿੱਢਾਂਗੇ ਤੇ ਆਪਾਂ ਜਿਹੜੇ ਆਮ ਦੇ ਲੀਡਰ ਵਾ, ਜਿਹੜੇ ਪੰਜਾਬ ਸਰਕਾਰ ਦੇ ਪਿੰਡਾਂ ਵਿੱਚ ਆਉਣਾ, ਉਹਨਾਂ ਤੇ ਰੋਕ ਲਾਵਾਂਗੇ।
ਕੀ ਨਾਂ ਆ ਭਾਜੀ ਤੁਹਾਡਾ ਤੇ ਅੱਜ ਪਿੰਡ ਦੇ ਵਿੱਚ ਕਿਉਂ ਹੋਰਡਿੰਗ ਲਗਾਏ ਜਾ ਰਹੇ ਆ?
ਮੇਰਾ ਨਾਮ ਬਲਜੀਤ ਸਿੰਘ, ਪਿੰਡ ਤਿੱਬੜ, ਜ਼ਿਲ੍ਹਾ ਗੁਰਦਾਸਪੁਰ। ਸਾਡੇ ਪਿੰਡ ਦੇ ਵਿੱਚ ਆ ਜਿਹੜੀ ਹੁਣ ਇਹਨਾਂ ਲੈਂਡ ਪੂਲਿੰਗ ਇਹਨਾਂ ਨੇ ਜਿਹੜੀ ਪਾਲਿਸੀ ਇਹਨਾਂ ਨੇ ਆਰੰਭ ਕੀਤੀ ਆ ਭਗਵੰਤ ਮਾਨ ਸਰਕਾਰ ਨੇ, ਸ਼ਰੇਆਮ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ।
ਇੰਨੇ ਮਾਣ ਸਤਿਕਾਰ ਦੇ ਨਾਲ ਗਲਤੀ ਤੇ ਚਲੋ ਅਸੀਂ ਆਪਣੀ ਵੀ ਮੰਨਦੇ ਆ ਕਿ ਕਿਸਾਨਾਂ ਨੇ ਗਲਤੀ ਵੀ ਕੀਤੀ ਹੈ। ਗਲਤੀ ਸਾਡੇ ਕੋਲ ਇਹ ਹੋ ਗਈ ਕਿ ਅਸੀਂ ਬੜੇ ਮਾਣ ਦੇ ਨਾਲ ਤੀਜੀ ਸਰਕਾਰ ਚੁਣ ਲਈ, ਐਰਕਾ ਵੋਟਾਂ ਅਸੀਂ ਵੀ ਇਹਨੂੰ ਪਾ ਬੈਠੇ ਆ, ਪਰ ਇਹ ਆਹ ਵੋਟਾਂ ਪਾ ਕੇ ਜੋ ਅਸੀਂ ਪਛਤਾਉਂਦੇ ਆ ਨਾ, ਉਹ ਰਹਿ ਗਿਆ ਡੇਢ ਕੁ ਸਾਲ, ਔਖੇ ਸੌਖੇ ਕੱਢ ਲਾਂਗੇ, ਪਰ ਹੁਣ ਜਿਹੜਾ ਅਗਲਾ ਸਮਾਂ ਆ ਰਿਹਾ ਨਾ, ਭਗਵੰਤ ਮਾਨ ਸਰਕਾਰ ਨੂੰ ਇੱਟ ਦਾ ਜਵਾਬ ਪੱਥਰ ਨਾਲ ਦਿਆਂਗੇ ਫਿਰ ਹੁਣ।
ਬਦਲਾਅ ਲਿਆਂਦਾ ਜੀ। ਪਿੰਡ ਦੇ ਸਾਰੇ ਚਾਰੇ ਪਾਸੇ ਹੋਰਡਿੰਗ ਕਿਉਂ ਲਗਾਏ ਆ?
ਇਹ ਤਾਂ ਲਗਾਏ ਜਾ ਰਹੇ। ਅਸੀਂ ਇੱਥੇ ਆਮ ਸਰਕਾਰ ਦਾ, ਝਾੜੂ ਸਰਕਾਰ ਦਾ ਅਸੀਂ ਬਾਈਕਾਟ ਕਰਦੇ ਆ ਪਿੰਡ ਤਿੱਬੜ ਵੱਲੋਂ। ਅਸੀਂ ਇੱਥੇ ਬੰਦਾ ਉਹਨਾਂ ਦਾ ਕੋਈ ਆਏਗਾ, ਆਪਾਂ ਵਿਰੋਧ ਕਰਾਂਗੇ। ਕਾਲੀਆਂ ਝੰਡੀਆਂ ਲੈ ਕੇ ਸਾਰੀ ਪਿੰਡ ਦੇ ਜਿੰਨੇ ਜ਼ਿਮੀਂਦਾਰ
ਛਿੱਤਰ ਮਾਰਾਂਗੇ, ਕਿੱਦਾਂ ਛਿੱਤਰ ਮਾਰਾਂਗੇ ਇਹਨਾਂ ਨੂੰ, ਉਹ ਤਾਂ ਹੀ ਮੈਂ ਕਹਿੰਦਾ।
ਪਿੰਡ 'ਚ ਵੜਨ ਨਹੀਂ ਦਿਆਂਗੇ। ਹਾਂਜੀ, ਅਸੀਂ ਇਹਨਾਂ ਦਾ ਵਿਰੋਧ ਕਰਾਂਗੇ ਪਿੰਡ 'ਚ ਆਉਣਗੇ ਤੇ। ਅਜੇ ਵੀ ਭਗਵੰਤ ਮਾਨ ਸਰਕਾਰ ਨੂੰ ਸਾਡੀ ਬੇਨਤੀ ਆ ਕਿ ਜੇ ਕਿਸਾਨਾਂ ਦਾ ਸਾਥ ਚਾਹੀਦਾ, ਸਾਰਾ ਕੁਝ ਜੋ ਜਿਹੜੀਆਂ ਪਾਲਿਸੀਆਂ ਕੀਤੀਆਂ ਇਹਨਾਂ ਨੂੰ ਬੰਦ ਕਰ ਦਿਓ ਤੇ ਕਿਸਾਨਾਂ ਦੇ ਹੱਕ 'ਚ ਖਲੋ ਜਾਓ ਤੇ ਫੇਰ ਚੰਗੀ ਗੱਲ ਆ। ਨਹੀਂ ਤੇ ਆਪਾਂ ਥਾਂ ਥਾਂ ਤੇ ਆਪਣੇ ਪਿੰਡ 'ਚ ਤੇ ਬਾਈਕਾਟ ਕਰਾਂਗੇ, ਪਰ ਵੱਡਾ ਧਰਨਾ ਲਾਵਾਂਗੇ, ਗੁਰਦਾਸਪੁਰ ਡਿਸਟ੍ਰਿਕਟ ਲੈਵਲ ਤੇ ਲਾਵਾਂਗੇ। ਸਾਡੀਆਂ ਜਥੇਬੰਦੀਆਂ, ਪ੍ਰਧਾਨ ਸਾਹਿਬ ਮੱਖਣ ਸਿੰਘ ਪਟਵਾਰੀ, ਕੁਲਵੀਰ ਸਿੰਘ, ਸਾਰੇ ਸਾਡੇ ਅਹੁਦੇਦਾਰ ਇੱਥੇ ਪਿੰਡ ਤਿੱਬੜ ਦੇ ਇੱਥੇ ਨਾਲ ਨੇ, ਸਾਡਾ ਪਿੰਡ ਨਾਲ ਹੈ, ਤੇ ਕੁਲਵਿੰਦਰ ਸਿੰਘ, ਅਸੀਂ ਸਾਰੇ ਬੰਦੇ ਫਿਰ ਰਲ ਕੇ, ਅਸੀਂ ਪਾਰਟੀਬਾਜ਼ੀ ਨਾਲ ਸਾਡਾ ਇੱਥੇ ਕੋਈ ਸੰਬੰਧ ਨਹੀਂ ਹੈਗਾ। ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਪਿੰਡ ਦਾ ਅੱਜ ਸੰਘਰਸ਼ ਵਿੱਢਿਆ ਤੇ ਇਸ ਕਰਕੇ ਇਹਨੂੰ ਪਾਰਟੀਬਾਜ਼ੀ ਦੇ ਨਾਲ ਨਾ ਜੋੜਿਆ ਜਾਵੇ। ਤੇ ਇਹ ਅਸੀਂ ਆਪਣੇ ਹੱਕ ਲੈਣ ਵਾਸਤੇ ਕਿਸਾਨ ਜਥੇਬੰਦੀਆਂ ਸਾਰੀਆਂ ਤਿੱਬੜ ਦੀਆਂ ਨੁਮਾਇੰਦਗੀ, ਸਾਰੇ ਵੀਰ ਭਰਾ ਤੁਸੀਂ ਵੇਖ ਹੀ ਲਏ, ਕੈਮਰੇ 'ਚ ਤੁਸੀਂ ਕਵਰ ਕਰਕੇ ਵੇਖ ਲਏ ਨੇ ਕਿ ਆਪਣਾ ਹੱਕ ਲੈਣ ਵਾਸਤੇ ਆਪਾਂ ਅੱਜ ਧੁੱਪ ਦੇ ਵਿੱਚ ਖੜੇ ਆ। ਇਹ ਸਾਨੂੰ ਸਜ਼ਾ ਤਾਂ ਮਿਲੀ ਹੈ ਕਿ ਅਸੀਂ ਨਵੀਂ ਸਰਕਾਰ ਚੁਣ ਲਈ, ਵੋਟਾਂ ਪਾਈਆਂ, ਨਵੀਂ ਸਰਕਾਰ ਲਿਆਂਦੀ, ਤਾਂ ਸਾਨੂੰ ਅੱਜ ਸੜਕਾਂ ਤੇ ਆਣ ਕੇ ਧੁੱਪੇ ਮਰਨਾ ਪੈ ਰਿਹਾ। ਅਜੇ ਵੀ ਮਾਨ ਸਰਕਾਰ ਨੂੰ ਬੇਨਤੀ ਹੈ ਕਿ ਆਪਣੀਆਂ ਪਾਲਿਸੀਆਂ ਵਾਪਸ ਲੈ ਲਓ, ਏਦਾਂ ਧੱਕਾ ਨਹੀਂ ਚੱਲੇਗਾ। ਆਪਾਂ ਆਪਣੀ ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦਿਆਂਗੇ ਤੇ ਧੱਕੇਸ਼ਾਹੀ ਬਿਲਕੁਲ ਬਰਦਾਸ਼ਤ ਨਹੀਂ ਹੋਏਗੀ।
ਕੀ ਕਹਿਣਾ ਜੇ ਭਾਈ, ਤੁਹਾਡਾ ਕੀ ਨਾਂ ਤੁਹਾਡਾ?
ਭਾਈ ਮੈਂ ਕੁਲਵੀਰ ਸਿੰਘ, ਪ੍ਰਧਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਪਿਛਲੇ ਕੁਝ ਸਮਿਆਂ ਤੋਂ ਜਿਹੜੇ ਦਿੱਲੀ ਵੀ ਧਰਨਾ ਲੱਗਾ ਸੀ ਕਾਲੇ ਕਾਨੂੰਨਾਂ ਨੂੰ ਲੈ ਕੇ, ਜੇ ਸਾਡੇ ਕਿਸਾਨ ਮਜ਼ਦੂਰ ਵੀਰ ਉੱਥੇ ਮੋਦੀ ਨੂੰ ਝੁਕਾ ਸਕਦੇ ਆ ਤੇ ਭਗਵੰਤ ਮਾਨ ਚੀਜ਼ ਹੀ ਕੀ ਆ? ਠੀਕ ਹੈ ਜੀ। ਇਹ ਜਿਹੜੀ ਇਹਨੇ ਨੀਤੀ ਲਿਆਂਦੀ ਆ ਲੈਂਡ ਲੈਂਡ ਪੂਲਿੰਗ ਪਾਲਿਸੀ ਤੇ ਚਿੱਪ ਵਾਲੇ ਮੀਟਰ, ਇਹ ਬਿਲਕੁਲ ਹੀ ਕਿਸਾਨ ਤੇ ਮਜ਼ਦੂਰਾਂ ਦੇ ਹੱਕ ਦੇ ਵਿਰੁੱਧ ਆ। ਸਾਡਾ ਜਿਹੜਾ ਪਿੰਡ ਤਿੱਬੜ ਆ, ਇਹਦਾ ਸਖਤ ਵਿਰੋਧ ਕਰਦਾ ਵਾ। ਇਹ ਜਿਹੜੀ ਆ ਕਿ ਕਿਸਾਨਾਂ ਦੇ ਵਿਰੋਧੀ ਸਰਕਾਰ ਬਣੀ ਹੋਈ ਆ। ਤੇ ਜਿਹੜੇ ਦਿੱਲੀ ਤੋਂ ਹਾਰੇ ਹੋਏ ਆਏ ਆ ਇੱਥੇ ਪੰਜਾਬ ਦੇ ਵਿੱਚ ਤੇ ਪੰਜਾਬ ਨੂੰ ਉਹ ਲੁੱਟ ਕੇ ਖਾਣਾ ਚਾਹੁੰਦੇ ਆ, ਇਹਦੇ ਵਿੱਚ ਸਿਰਫ ਉਹ ਆਪਣਾ ਫਾਇਦਾ ਚਾਹੁੰਦੇ ਆ ਆਮ ਆਦਮੀ ਪਾਰਟੀ ਵਾਲੇ। ਸੋ ਸਾਡੇ ਸਾਰੇ ਪਿੰਡ ਨੇ ਸਲਾਹ ਕੀਤੀ ਆ ਵੀ ਅਵਾਰਾ ਡੰਗਰ, ਅਵਾਰਾ ਕੁੱਤੇ ਤੇ ਆਮ ਆਦਮੀ ਪਾਰਟੀ, ਇਹਨਾਂ ਨੂੰ ਸਾਡੇ ਪਿੰਡ ਦੇ ਵਿੱਚ ਆਉਣ ਤੋਂ ਸਖਤ ਮਨਾਹੀ ਆ।
ਇਹ ਜਿੱਦਾਂ ਕਿ ਅਸੀਂ ਪਿਛਲੇ ਇਲੈਕਸ਼ਨ ਦੇ ਵਿੱਚ ਸੋਚਿਆ ਸੀ ਵੀ ਇੱਕ ਬਦਲਾਅ ਵਾਸਤੇ ਆ ਸਰਕਾਰ ਨੂੰ ਮੌਕਾ ਦਿੱਤਾ ਸੀ, ਪਰ ਇਹ ਸਰਕਾਰ ਮਾਰੂ ਨੀਤੀਆਂ ਲਿਆ ਕੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਭਰਾਵਾਂ ਦਾ ਬੇੜਾ ਗਰਕ ਕਰ ਰਹੀ ਹੈ ਸਰਕਾਰ।
ਪਰ ਸਰਕਾਰ ਤੇ ਇਸ਼ਤਿਹਾਰ ਲਾ ਰਹੀ ਆ, ਟੀਵੀ ਚੈਨਲਾਂ ਤੇ ਮਸ਼ਹੂਰੀ ਕਰ ਰਹੀ ਹੈ ਕਿ ਲੈਂਡ ਪਾਲਿਸੀ ਕਿਸਾਨਾਂ ਦੇ ਹੱਕ ਵਿੱਚ ਆ, ਕਿਸਾਨਾਂ ਨੂੰ ਪਤਾ ਹੀ ਨਹੀਂ ਇਹਦੇ ਫਾਇਦੇ ਕੀ ਆ।
ਦੇਖੋ ਸਰ, ਗੱਲ ਪਤਾ ਕੀ ਆ, ਸੀਐਮ ਸਾਹਿਬ ਇਹ ਬਿਆਨ ਵੀ ਦਿੰਦੇ ਆ, ਚੀਮਾ ਸਾਹਿਬ ਵੀ ਇਹ ਗੱਲ ਕਹਿੰਦੇ ਆ ਵੀ ਜੋ ਸਾਡੇ ਕਿਸਾਨ ਮਜ਼ਦੂਰ ਥੱਲੇ ਸਾਨੂੰ ਜੋ ਆਏਗਾ ਅਸੀਂ ਉਹਦੇ ਹਿਸਾਬ ਨਾਲ ਕੰਮ ਕਰਾਂਗੇ, ਕਿਸੇ ਨਾਲ ਧੱਕਾ ਨਹੀਂ ਹੋਣ ਦਿਆਂਗੇ। ਫਿਰ ਸਰਕਾਰ ਪਿੰਡਾਂ ਦੇ ਵਿੱਚ ਪ੍ਰਸ਼ਾਸਨ ਭੇਜ ਕੇ ਕਿਉਂ ਕਿਸਾਨਾਂ ਨਾਲ ਧੱਕਾ ਕਰਦੀ ਆ? ਕਿਉਂ ਕਿਸਾਨਾਂ ਮਜ਼ਦੂਰਾਂ ਨੂੰ ਬਾਰ-ਬਾਰ ਜੇਲ੍ਹਾਂ ਸੁੱਟਦੀ ਆ? ਜਦੋਂ ਪਚਾਨਵੇਂ ਪਰਸੈਂਟ ਮਤਾ ਪੈ ਗਿਆ ਵਾ, ਉੱਥੇ ਪਹੁੰਚ ਗਿਆ ਵਾ ਇਹਨਾਂ ਦੇ ਕੋਲ ਵੀ ਸਾਨੂੰ ਲੈਂਡ ਪਾਲਿਸੀ ਜਿਹੜੀ ਆ, ਲੈਂਡ ਪੂਲਿੰਗ ਪਾਲਿਸੀ ਜਿਹੜੀ ਨਹੀਂ ਆ, ਅਸੀਂ ਉਹਦੇ ਹੱਕ 'ਚ ਮਤਲਬ ਇਹ ਰੱਦ ਕੀਤੀ ਜਾਵੇ, ਫਿਰ ਇਹ ਕਿਉਂ ਆਪਣੇ ਟਾਲ ਮਟੋਲ ਕਰਕੇ ਪ੍ਰਸ਼ਾਸਨ ਨੂੰ ਕਿਸਾਨਾਂ ਮਜ਼ਦੂਰਾਂ ਤੇ ਹੈਵੀ ਕਰਦੀ ਆ? ਸੋ ਇੱਕ ਬੇਨਤੀ ਹੋਰ ਇਹ ਮੈਂ ਕਰਨੀ ਚਾਹੁੰਦਾ ਵਾਂ ਤੁਹਾਡੇ ਮਾਧਿਅਮ ਰਾਹੀਂ ਵੀ ਅੱਗੇ ਇਹ ਸਾਡੇ ਤੇ ਚਲੋ ਲਾਠੀ ਚਾਰਜ ਵੀ ਕਰਦੇ, ਪਿਛਲੇ ਸਮੇਂ ਤੋਂ ਬੜਾ ਕੁਝ ਹੁੰਦਾ ਸੀ। ਹੁਣ ਇਹ ਆ ਵੀ ਜੇ ਪ੍ਰਸ਼ਾਸਨ ਸਾਡੇ ਤੇ ਚੜ੍ਹ ਕੇ ਆਏਗਾ ਤਾਂ ਸਾਡੇ ਝੰਡਿਆਂ ਦੇ ਵਿੱਚ ਡੰਡੇ ਵੀ ਵਧੀਆ ਹੋਣਗੇ, ਗਾੜੀਓ ਇਹ ਦਾ ਜਵਾਬ ਪੱਥਰ ਨਾਲ ਦਿੱਤਾ ਜਾਊਗਾ।
ਇਹਦੇ ਵਿੱਚ ਮੈਂ ਦੇਖਿਆ ਚਿੱਪ ਵਾਲੇ ਮੀਟਰ, ਝੋਨੇ ਦਾ ਕੱਟ, ਗੰਨੇ ਦਾ ਬਕਾਇਆ, ਹੋਰ ਵੀ ਜੰਮੂ ਕਟਰਾ ਐਕਸਪ੍ਰੈਸ, ਇਹ ਸਾਰੇ ਮੁੱਦਿਆਂ ਦੇ ਉੱਪਰ ਚਿੱਪ ਵਾਲੇ ਮੀਟਰਾਂ ਦਾ ਕੀ ਸੀਨ ਆ?
ਭਾਜੀ, ਚਿੱਪ ਵਾਲੇ ਮੀਟਰਾਂ ਦਾ ਸੀਨ ਇਹ ਆ ਵੀ ਉਹ ਤੁਸੀਂ ਕੋਈ ਕਿਤੇ ਸਾਡੇ ਪਿੰਡ ਦੇ ਵਿੱਚ ਵੀ ਲੱਗੇ ਹੋਣੇ ਕਿਤੇ ਕਿਤੇ, ਉਹ ਤੁਸੀਂ ਖੋਲ ਕੇ ਦੇਖ ਲਿਓ, ਉਹਦੇ ਵਿੱਚ ਸਿਮ ਨਿਕਲਦੀ ਹੈ ਜੀਓ ਦੀ, ਅੰਬਾਨੀ ਅਡਾਨੀਆਂ ਦੀ, ਠੀਕ ਹੈ ਜੀ। ਉਹਦੇ ਵਿੱਚ ਜਿੰਨਾ ਤੁਸੀਂ ਰੀਚਾਰਜ ਕਰਾਓਗੇ ਉਨੀ ਬਿਜਲੀ ਚੱਲੇਗੀ। ਜੇ ਤੁਹਾਡੀ ਰਾਤ ਰੀਚਾਰਜ ਖਤਮ ਹੋ ਗਿਆ, ਰਾਤ ਬੱਤੀ ਖਤਮ। ਸਟਾਕ ਆ ਗਿਆ ਇਹਨਾਂ ਕੋਲ ਚਿੱਪ ਵਾਲੇ ਮੀਟਰਾਂ ਦਾ। ਅਗਲੇ ਮਹੀਨੇ ਜਾਂ ਉਸ ਤੋਂ ਅਗਲੇ ਮਹੀਨੇ ਜਿਨ੍ਹਾਂ ਦੇ ਪੁਰਾਣੇ ਮੀਟਰ ਵੀ ਲੱਗੇ ਆ, ਉਹ ਵੀ ਇਹ ਉਤਾਰ ਕੇ ਚਿੱਪ ਵਾਲੇ ਮੀਟਰ ਲਾਉਣ ਜਾ ਰਹੇ ਆ। ਇਹਦਾ
ਤੁਹਾਡਾ ਕਹਿਣ ਦਾ ਮਤਲਬ ਕਿ ਕਾਰਪੋਰੇਟ ਘਰਾਣਿਆਂ ਆ ਕੇ ਵਿਕਾਊ ਹੋ ਰਹੀ ਹੈ ਸਰਕਾਰਾਂ।
ਬਿਲਕੁਲ ਭਾਜੀ, ਜਿਹੜੀ ਆਮ ਪਾਰਟੀ ਆ ਇਹ ਬੀਜੇਪੀ ਦੀ ਬੀ ਟੀਮ ਬਣ ਚੁੱਕੀ ਆ। ਇਹ ਜਿਹੜੇ ਉਤੋਂ ਹਾਰੇ ਹੋਏ ਆਏ ਆ ਕੇਜਰੀਵਾਲ, ਮਨੀਸ਼ ਸਿਸੋਦੀਆ ਹੋਣੀ, ਜਿਨ੍ਹਾਂ ਨੂੰ ਜਿਹੜੇ ਜ਼ਮਾਨਤ ਤੇ ਆਏ ਆ, ਉਹ ਇੱਥੇ ਜਰਾ ਵਾ ਕਾਰਪੋਰੇਟ ਘਰਾਣਿਆਂ ਨੂੰ ਪਹਿਲ ਦੇਣ ਡੇ ਆ, ਪੰਜਾਬ ਦਾ ਬੇੜਾ ਗਰਕ ਕਰਨ ਤੇ ਤੁੱਲੇ ਹੋਏ ਆ। ਇਸ ਕਰਕੇ ਅਸੀਂ ਇਹ ਮਤਲਬ ਅਪੀਲ ਕਰਦੇ ਆ ਵੀ ਇਹ ਲੈਂਡ ਪੋਲਿੰਗ ਪਾਲਿਸੀ ਪਲੱਸ chip ਵਾਲੇ ਮੀਟਰ ਇਹ ਦੋਵੇਂ ਰੱਦ ਕੀਤੇ ਜਾਣ। ਜਿੰਨਾ ਚਿਰ ਨਹੀਂ ਰੱਦ ਹੁੰਦੇ, ਓਨਾ ਚਿਰ ਆਮ ਆਦਮੀ ਪਾਰਟੀ ਦਾ ਸਾਡੇ ਪਿੰਡ ਤਿੱਬੜ ਵੱਲੋਂ ਬਾਈਕਾਟ ਆ। ਤੇ ਬਾਕੀ ਭਾਜੀ ਇਹ ਆ ਵੀ ਅਸੀਂ ਹੁਣ ਫਲੈਕਸ ਲਾਉਣ ਡੇ ਆ ਪੋਸਟਰ ਇਹਨਾਂ ਦੇ ਬਾਈਕਾਟ ਦੇ। ਜੇ ਸਾਡੀ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ ਜਮਹੂਰੀ ਕਿਸਾਨ ਸਭਾ ਪਿੰਡ ਤਿੱਬੜ ਤੋਂ, ਤੇ ਸਾਡੇ ਮਜ਼ਦੂਰ ਮੇਰੇ ਵੀਰ ਭਰਾ ਤੇ ਸਾਡੀ ਗ੍ਰਾਮ ਪੰਚਾਇਤ, ਸਾਰੀ ਸਮੂਹ ਗ੍ਰਾਮ ਪੰਚਾਇਤ ਵਿਦ ਮੈਂਬਰ ਨਾਲ ਸਰਪੰਚ ਸਾਹਿਬ, ਅਸੀਂ ਇਹ ਪੋਸਟਰ ਲਾਤੇ ਆ। ਜੇ ਫਿਰ ਵੀ ਇਹਦੇ ਪੋਸਟਰ ਤੇ ਕੋਈ ਹੁੰਦੀ ਆ ਕੋਈ ਕਿਸੇ ਪ੍ਰਕਾਰ ਦੀ, ਤੇ ਪੁਰਜੋਰ ਵਿਰੋਧ ਕਰਾਂ, ਡਟ ਕੇ ਵਿਰੋਧ ਕਰਨਗੇ ਮੇਰੇ ਕਿਸਾਨ ਮਜ਼ਦੂਰ ਭਰਾ ਸਾਰੇ।